duplicate paneer ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਰੌਲਾ ਹੈ ਚਾਰੇ ਹੀ ਪਾਸੇ, ਕਿਉਂਕਿ duplicate paneer ਖਾਣ ਦੇ ਵੇਲੇ ਹੁਣ ਲੋਕ ਡਰਨ ਲੱਗ ਗਏ ਆ, ਕਿਉਂਕਿ ਜੇਕਰ ਇੱਕ ਵਾਰੀ ਖਾ ਲਿਆ ਤਾਂ ਬਾਡੀ ਨੂੰ ਫਾਇਦਾ ਤਾਂ ਇਹਦਾ ਕੱਖ ਨਹੀਂ ਹੋਣਾ, ਪਰ ਉਲਟਾ ਨੁਕਸਾਨ ਹੈ ਜਿਹੜਾ ਉਹ ਬਹੁਤ ਜ਼ਿਆਦਾ ਹੋ ਜਾਣਾ ਹੈ। ਕਿਉਂਕਿ ਪਨੀਰ ਦਾ ਸਭ ਨੂੰ ਇਹ ਤਾਂ ਪਤਾ ਹੈ ਕਿ ਡੁਪਲੀਕੇਟ ਬਹੁਤ ਜ਼ਿਆਦਾ ਮਿਲਦਾ ਬਾਜ਼ਾਰ ਦੇ ਵਿੱਚ, ਪਰ ਇਸ ਦੀ ਅਸਲੀਅਤ ਕੀ ਹੈ, ਇਹ ਸਾਰੀ ਹੀ ਗੱਲਬਾਤ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ। ਪਨੀਰ ਤਿੰਨ ਕਿਸਮਾਂ ਦਾ ਹੁੰਦਾ ਹੈ। ਪਹਿਲਾ ਪਨੀਰ ਹੁੰਦਾ ਹੈ ਜਿਹੜਾ ਪਨੀਰ ਨੂੰ ਅਸੀਂ ਆਮ ਘਰਾਂ ਦੇ ਵਿੱਚ ਵੀ ਜਾਂ ਬਣਾ ਲੈਂਦੇ ਆ, ਵੀ ਦੁੱਧ ਨੂੰ ਸਿੰਪਲ ਪਾੜ ਕੇ ਤੇ ਪਨੀਰ ਆ ਜਿਹੜਾ ਬਣਾ ਲਿਆ ਜਾਂਦਾ ਹੈ। ਤੇ ਇਸ ਤੋਂ ਇਹ ਤਾਂ ਜਿਹੜਾ ਪਨੀਰ ਹੁੰਦਾ ਸਭ ਤੋਂ ਵਧੀਆ ਤੇ ਸੇਫ ਹੁੰਦਾ ਹੈ, ਤੇ ਇਹੀ ਜਿਹੜਾ ਜ਼ਿਆਦਾ ਆਪਾਂ ਨੂੰ ਵਰਤਣਾ ਚਾਹੀਦਾ ਘਰਾਂ ਦੇ ਵਿੱਚ ਆਮ। ਤੇ ਇਸ ਤੋਂ ਬਾਅਦ ਸੈਕੰਡ ਨੰਬਰ ਤੇ ਆਉਂਦਾ ਜੀ Analogue Paneer ਇਸ ਨੂੰ ਕਹਿੰਦੇ ਆ, ਤੇ ਇਹ ਦੁੱਧ ਤੋਂ ਨਹੀਂ ਸਗੋਂ ਵੈਜੀਟੇਬਲ ਆਇਲ ਜਾਂ ਫਿਰ ਇਹੋ ਜਿਹੇ ਹੋਰ ਇਨਗਰੀਡੀਐਂਟ ਤੋਂ ਬਣਦਾ ਹੈ, ਵੀ ਇਹ ਦਿਸਦਾ ਅਸਲੀ ਪਨੀਰ ਦੀ ਤਰ੍ਹਾਂ ਹੀ ਹੁੰਦਾ, ਪਰ ਇਹਦੇ ਵਿੱਚ ਨਿਊਟ੍ਰੀਸ਼ਨ ਜਿਹੜਾ ਹੁੰਦਾ ਅਸਲੀ ਪਨੀਰ ਜਿੰਨਾ ਨਹੀਂ ਹੁੰਦਾ। Food Safety and Standards Authority of India ਯਾਨੀ ਕਿ FSSAI ਦੇ ਅਨੁਸਾਰ ਇੱਕ Analogue Paneer ਦੇ ਵਿੱਚ 50% ਫੈਟ ਹੋਣੀ ਲਾਜ਼ਮੀ ਹੁੰਦੀ ਹੈ। ਤੇ ਹੁਣ ਜਿਹੜੀਆਂ ਕੰਪਨੀ ਇਹ Analogue Paneer ਬਣਾਉਂਦੀਆਂ, ਉਹ ਦੁੱਧ ਨਹੀਂ ਸਗੋਂ ਫੈਟ ਫ੍ਰੀ ਮਿਲਕ ਪਾਊਡਰ ਦਾ ਇਸਤੇਮਾਲ ਕਰਦੀਆਂ ਤੇ ਫੈਟ ਵਧਾਉਣ ਦੇ ਲਈ ਉਹ ਇਹਦੇ ਵਿੱਚ ਪਾਮ ਆਇਲ ਜਾਂ ਫਿਰ ਕੋਈ ਘਿਓ ਵਗੈਰਾ ਜਾਂ ਕੋਈ ਹੋਰ ਇਨਗਰੀਡੀਐਂਟ ਇਹੋ ਜਿਹੇ ਐਡ ਕਰ ਦਿੰਦੇ ਆ, ਤੇ ਕੁਝ ਹੋਰ ਕੈਮੀਕਲ ਜਾਂ ਕੁਝ ਸਾਲਟ ਐਡ ਕਰਕੇ ਇਹਨੂੰ ਆਮ ਪਨੀਰ ਵਰਗੀ ਜਿਹੜੀ ਅਸਲੀ ਪਨੀਰ ਵਰਗੀ ਲੁੱਕ ਹੈ ਜਿਹੜੀ ਉਹ ਦੇ ਦਿੱਤੀ ਜਾਂਦੀ ਹੈ, ਤੇ ਫਿਰ ਇਹਨੂੰ ਵੇਚਿਆ ਜਾਂਦਾ, ਜਿਹੜਾ ਕਿ ਲੀਗਲ ਵੀ ਹੈ। ਤੇ FSSAI ਦੇ ਅਨੁਸਾਰ ਉਹਨਾਂ ਦਾ ਇਹ ਕਹਿਣਾ ਵੀ ਇਹ ਪਨੀਰ ਆ ਜਿਹੜਾ ਲੀਗਲ ਹੈ ਤੇ ਇੰਡੀਆ ਦੇ ਵਿੱਚ ਤੁਸੀਂ ਇਸ ਨੂੰ ਸੇਲ ਕਰ ਸਕਦੇ ਹੋ, ਪਰ ਇਹਦੇ ਲਈ ਇੱਕ ਸ਼ਰਤ ਹੁੰਦੀ ਹੈ ਵੀ ਉਸ ਦੇ ਉੱਤੇ ਲਿਖਿਆ ਹੋਵੇ ਪੈਕਿੰਗ ਦੇ ਉੱਤੇ ਵੀ ਇਹ Analogue Paneer ਹੈ। ਤੇ ਤੀਜਾ ਪਨੀਰ ਉਹ ਹੈ ਜਿਹੜਾ ਕਿ ਸਭ ਤੋਂ ਜ਼ਿਆਦਾ ਖਤਰਨਾਕ ਹੈ ਤੇ ਜਿਸ ਦੀ ਕਿ ਚਿੰਤਾ ਹੈ ਜਿਹੜੀ ਇਸ ਸਮੇਂ ਬਹੁਤ ਜ਼ਿਆਦਾ ਹੈ, ਕਿਉਂਕਿ ਦੋਸਤੋ ਇਹ ਪਨੀਰ ਨਾ ਤਾਂ Analogue Paneer ਹੈ ਤੇ ਨਾ ਹੀ ਅਸਲੀ ਪਨੀਰ ਹੈ ਤੇ ਨਾ ਹੀ ਇਹ ਦੁੱਧ ਤੋਂ ਬਣਦਾ ਹੈ, ਸਗੋਂ ਇਹਦੇ ਵਿੱਚ ਤਾਂ ਕੈਮੀਕਲ ਤੇ ਹੋਰ ਖਤਰਨਾਕ ਚੀਜ਼ਾਂ ਦੀ ਵਰਤੋਂ ਹੁੰਦੀ ਹੈ, ਜਿਵੇਂ ਯੂਰੀਆ, ਡਿਟਰਜੈਂਟ ਜਾਂ ਹਾਈਡਰੋਜਨ ਪਰਆਕਸਾਈਡ ਵਰਗੀਆਂ ਚੀਜ਼ਾਂ ਇਹਨੂੰ ਬਣਾਉਣ ਦੇ ਲਈ ਵਰਤੀਆਂ ਜਾਂਦੀਆਂ। ਵੀ ਤੁਸੀਂ ਆਪ ਸੋਚੋ ਵੀ ਜੇ ਇਹ ਚੀਜ਼ਾਂ ਇੰਨੀਆਂ ਖਤਰਨਾਕ ਬਾਡੀ ਦੇ ਵਿੱਚ ਜਾਣਗੀਆਂ ਤਾਂ ਫਿਰ ਕੀ ਕੁਝ ਕਰਨਗੀਆਂ। ਹੁਣ ਆਪਾਂ ਅਗਲੀ ਗੱਲ
ਇਹ ਤਾਂ ਪਨੀਰ ਨੂੰ ਜਿਹੜਾ ਆਪਾਂ ਪਰਖ ਕਿਵੇਂ ਸਕਦੇ ਹਾਂ, ਉਹਦੀ ਜਾਂਚ ਕਿਵੇਂ ਕਰ ਸਕਦੇ ਹਾਂ ਵੀ ਅਸਲੀ ਹੈ ਕਿ ਨਕਲੀ ਹੈ, ਤਾਂ ਇਹਦੇ ਕੁਝ ਕੁ ਤਰੀਕੇ ਹੁੰਦੇ ਆ। ਇੱਕ ਤਾਂ ਹੁੰਦਾ ਵੀ ਵਾਰਮ ਵਾਟਰ ਟੈਸਟ, ਵੀ ਉਹਨੂੰ ਗਰਮ ਪਾਣੀ ਦੇ ਵਿੱਚ ਪਾਓ, ਜਿਹੜਾ Fake paneer ਆ ਉਹ ਜਾਂ ਤਾਂ ਟੁੱਟ ਜੂਗਾ ਉਹਦੇ ਵਿੱਚ ਜਾਂ ਘੁਲ ਜੂਗਾ, ਜਿਹੜਾ ਕਿ ਅਸਲੀ ਪਨੀਰ ਆ ਉਹ ਇਸ ਤਰ੍ਹਾਂ ਨਹੀਂ ਹੁੰਦਾ। ਇੱਕ ਸਮੈਲ ਟੈਸਟ ਹੁੰਦਾ ਵੀ ਅਸਲੀ ਤੇ ਨਕਲੀ ਪਨੀਰ ਦੀ ਜਦੋਂ ਸਮੈਲ ਤੁਸੀਂ ਉਹਨੂੰ ਕਰਕੇ ਦੇਖੋਗੇ ਤਾਂ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਵੀ ਜਿਹੜਾ ਅਸਲੀ ਤੇ ਇੱਕ ਨਕਲੀ ਕਿਹੜਾ ਹੈ, ਇਹਦਾ ਅੰਦਾਜ਼ਾ ਤੁਸੀਂ ਉੱਥੇ ਵੀ ਲਗਾ ਸਕਦੇ ਹੋ। ਤੀਜਾ ਆਉਂਦਾ ਜੀ ਟੈਕਸਚਰ ਟੈਸਟ, ਮਤਲਬ ਕਿ ਉਹਨੂੰ ਹਾਰਡ ਜਾਂ ਰਬੜੀ ਜੇਕਰ ਫੀਲ ਹੁੰਦਾ ਤਾਂ ਉਹ ਨਕਲੀ ਹੋਊਗਾ, ਤੇ ਜਿਹੜਾ ਅਸਲੀ ਪਨੀਰ ਹੈ ਉਸ ਦੀ ਲੁੱਕ ਜਿਹੜੀ ਟੱਚ ਕਰੋਗੇ ਤਾਂ ਉਹ ਤੁਹਾਨੂੰ ਅਲੱਗ ਹੀ ਪਤਾ ਲੱਗ ਜਾਊਗੀ। ਇੱਕ ਹੁੰਦਾ ਹੈ ਜੀ ਇਹਦਾ iodine test, ਜਿਹੜਾ ਕਿ ਅੱਜ ਕੱਲ੍ਹ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆ। ਪਿੱਛੇ ਜਿਹੇ ਇੱਕ YouTube ਇੱਕ ਕੋਈ ਫੂਡ ਬਲੌਗਰ ਸੀ ਤਾਂ ਉਹ ਵੱਖ-ਵੱਖ ਰੈਸਟੋਰੈਂਟਾਂ ਦੇ ਵਿੱਚ ਗਿਆ ਜਿਹੜੇ ਕਿ ਵੱਡੀਆਂ ਜਿਹੜੀ ਸੈਲੀਬ੍ਰਿਟੀਆਂ ਦੇ ਰੈਸਟੋਰੈਂਟ ਸੀ, ਤਾਂ ਜਦੋਂ ਸ਼ਾਹਰੁਖ ਖਾਨ ਦੀ ਜਿਹੜੀ ਘਰ ਵਾਲੀ gauri khan ਹੈ ਤਾਂ ਉਹਦੇ ਰੈਸਟੋਰੈਂਟ ਦੇ ਵਿੱਚ ਉਹ ਗਏ ਤੇ ਉਹਨਾਂ ਨੇ iodine test ਕੀਤਾ ਤਾਂ ਉਹਦੇ 'ਚ ਉਹ ਫੇਲ ਹੋ ਗਿਆ। ਉਹਦੇ 'ਚ ਕਲਰ ਦੇਖਿਆ ਜਾਂਦਾ ਵੀ ਜੇ ਉਹ ਚੇਂਜ ਹੋ ਗਿਆ ਤਾਂ ਇਹਦਾ ਮਤਲਬ ਕਿ ਉਹ ਮਿਲਾਵਟੀ ਪਨੀਰ ਹੈਗਾ। ਬਾਕੀ ਅਸਲੀ ਤੇ ਨਕਲੀ ਪਨੀਰ ਦਾ ਥੋੜ੍ਹਾ ਜਿਹਾ ਟੇਸਟ ਤੋਂ ਵੀ ਪਤਾ ਲੱਗ ਜਾਂਦਾ, ਜਦੋਂ ਉਹਨੂੰ ਤੁਸੀਂ ਰੁੱਖਾ ਟੇਸਟ ਕਰੋਗੇ ਤਾਂ ਉਹਦੇ 'ਚ ਵੀ ਫਰਕ ਹੈ ਜਿਹੜਾ ਸਾਫ਼ ਤੁਹਾਨੂੰ ਪਤਾ ਲੱਗੇਗਾ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਵੀ ਰੱਖ ਸਕਦੇ ਹਾਂ। ਬਾਕੀ ਬਾਜ਼ਾਰ ਦੇ ਵਿੱਚੋਂ ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਜ਼ਰੂਰ ਇੱਕ ਵਾਰੀ ਚੈੱਕ ਕਰਨੀ ਚਾਹੀਦੀ ਹੈ ਤੇ ਆਪਦੇ ਭਰੋਸੇਮੰਦ ਜਿਹੜੇ ਜਿਹੜੇ ਤੁਹਾਡੇ ਸੋਰਸ ਹੈ ਤਾਂ ਉੱਥੋਂ ਹੀ ਖਰੀਦਣਾ ਚਾਹੀਦਾ ਹੈ। ਸੋ ਇਹ ਸੀ ਥੋੜ੍ਹੀ ਜਿਹੀ ਜਾਣਕਾਰੀ ਅਸਲੀ ਤੇ ਨਕਲੀ ਪਨੀਰ ਦੇ ਬਾਰੇ 'ਚ। ਬਾਕੀ ਇਸੇ ਹੀ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ Panjab Verse channel ਨੂੰ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸੇ ਹੀ ਤਰ੍ਹਾਂ ਦਾ ਬਹੁਤ ਸਾਰਾ ਕੰਟੈਂਟ ਇਸ ਚੈਨਲ ਦੇ ਉੱਤੇ ਹੁਣ ਆਪਾਂ ਲੈ ਕੇ ਆਵਾਂਗੇ।